ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਐਰਸ ਕੰਪਨੀ ਦੇ ਮੇਜਰ ਸੋਲ ਵੀਟ ਸਪੈਸ਼ਲ ਜਿਹੜਾ ਆਉਂਦਾ ਸਪੈਸ਼ਲ ਕਣਕ ਵਾਸਤੇ, ਤੱਤਾਂ ਦਾ ਮਿਕਸਚਰ ਆਉਂਦਾ। ਇਸ ਬਾਰੇ ਅੱਜ ਆਪਾਂ ਪੂਰੀ ਗੱਲ ਕਰਾਂਗੇ ਅਤੇ ਇਸ ਵਿੱਚ ਕਿਹੜੇ ਕਿਹੜੇ ਤੱਤ ਹੁੰਦੇ ਆ ਅਤੇ ਕਿੰਨੇ ਤੱਤ ਹੁੰਦੇ ਆ ਅਤੇ ਕਿੰਨੀ ਆਪਾਂ ਇਸ ਦੀ ਡੋਜ਼ ਵਰਤਣੀ ਹੈ ਕਿੱਲੇ ਕਣਕ ਵਿੱਚ, ਅਤੇ ਇਸ ਦਾ ਟੋਪ ਦਾ ਰਿਜ਼ਲਟ ਲੈਣ ਵਾਸਤੇ, ਇਸ ਦਾ ਮਤਲਬ ਇਸ ਰਿਜ਼ਲਟ ਨੂੰ ਡਬਲ ਰਿਜ਼ਲਟ ਕਰਨ ਵਾਸਤੇ ਆਪਾਂ ਇਸ ਵਿੱਚ ਕਿਹੜੀ ਕਿਹੜੀ ਚੀਜ਼ਾਂ ਐਡ ਹੋਰ ਕਰ ਸਕਦੇ ਹਾਂ, ਕਿਹੜੀ ਚੀਜ਼ ਨਾਲ ਆਪਣਾ ਇਸ ਦਾ ਕੰਬੀਨੇਸ਼ਨ ਬਣਾ ਸਕਦੇ ਹਾਂ ਅਤੇ ਕਿੰਨਾ ਆਪਾਂ ਪਾਣੀ ਲਾਉਣਾ ਅਤੇ ਕਦੋਂ ਆਪਾਂ ਕਣਕ ਉੱਪਰ ਆਪਾਂ ਇਸ ਨੂੰ ਸਪਰੇਅ ਕਰ ਸਕਦੇ ਹਾਂ। ਅੱਜ ਆਪਾਂ ਪੂਰੀ ਇਸ ਬਾਰੇ ਜਾਣਕਾਰੀ ਦੇਵਾਂਗੇ। ਅਤੇ ਪਹਿਲਾ ਨੰਬਰ ਕਿ ਆਪਾਂ ਇਸ ਵਿੱਚ ਕਿਹੜੇ ਕਿਹੜੇ ਤੱਤ ਪਾਏ ਜਾਂਦੇ ਆ। ਇਸ ਵਿੱਚ ਪੰਜ ਤੱਤ ਮੇਨ ਪਾਏ ਜਾਂਦੇ, ਜਿਹੜੇ ਕਿ ਕਣਕ ਨੂੰ ਮੇਨ ਜ਼ਰੂਰਤ ਹੁੰਦੀ ਉਹਨਾਂ ਪੰਜਾਂ ਤੱਤਾਂ ਦੀ। ਪਹਿਲਾ ਇਸ ਵਿੱਚ ਫਾਸਫੋਰਸ ਪਾਇਆ ਜਾਂਦਾ ਪੰਦਰਾਂ ਪਰਸੈਂਟ। ਫਾਸਫੋਰਸ ਦੀ ਕਣਕ ਨੂੰ ਬਹੁਤ ਜ਼ਰੂਰਤ ਹੁੰਦੀ ਹੈ, ਬਹੁਤ ਜ਼ਿਆਦਾ ਕਣਕ ਫਾਸਫੋਰਸ ਨੂੰ ਮੰਨਦੀ ਹੈ। ਅਤੇ ਅਗਲਾ ਨੰਬਰ ਇਸ ਵਿੱਚ ਪੋਟਾਸ਼ੀਅਮ, ਜਿਹੜਾ ਪੋਟਾਸ਼ ਹੁੰਦੀ ਆ, ਪੋਟਾਸ਼ ਦੀ ਘਾਟ ਤਾਂ ਇੱਦਾਂ ਕਣਕ ਵਿੱਚ ਘੱਟ ਦੀਦੀ ਆ, ਪਰ ਜਿੱਦਾਂ ਕਿ ਆਪਣੇ ਜੇ ਦੇਖਣ 'ਚ ਆਇਆ ਕਣਕਾਂ ਡਿੱਗ ਛੇਤੀ ਜਾਂਦੀਆਂ, ਕਣਕ ਵਧੀਆ ਵਧੀਆ ਗਰੋਥ ਕਣਕ ਡਿੱਗਦੀ ਬਹੁਤ ਛੇਤੀ ਆ, ਉਸ ਜ਼ਮੀਨਾਂ 'ਚ ਪੋਟਾਸ਼ ਦੀ ਘਾਟ ਹੁੰਦੀ ਆ। ਪੋਟਾਸ਼ ਦਾ ਵੀ ਬਹੁਤ ਜ਼ਰੂਰੀ ਤੱਤ ਆ ਪੋਟਾਸ਼। ਅਤੇ ਅਗਲਾ ਤੱਤ ਜਿਹੜਾ ਹੈਗਾ ਮੈਗਜ਼ੀਨ। ਅਤੇ ਜਿੱਦਾਂ ਕਿ ਆਪਾਂ ਦੇਖਿਆ ਮੈਗਜ਼ੀਨ ਸਲਫੇਟ ਦੀ ਆਪਾਂ ਸਪਰੇਅ ਕਰਦੇ ਹੁੰਦੇ ਹਾਂ, ਰੇਤਲੇ ਵਾਹਣਾਂ ਵਿੱਚ ਕ ਮੈਗਜ਼ੀਨ ਸਲਫੇਟ ਦੀ ਘਾਟ ਬਹੁਤ ਆਉਂਦੀ ਆ। ਪਹਿਲੇ ਪਾਣੀ ਤੋਂ ਬਾਅਦ 'ਚ ਬਹੁਤ ਘਾਟ ਆਉਂਦੀ ਆ ਮੈਗਜ਼ੀਨ ਸਲਫੇਟ ਦੀ। ਅਤੇ ਅਗਲਾ ਨੰਬਰ ਜ਼ਿੰਕ। ਜ਼ਿੰਕ ਦੀ ਵੀ ਕਣਕ ਵਿੱਚ ਕਾਫੀ ਘਾਟ ਪਾਈ ਜਾਂਦੀ ਆ। ਆਮ ਕਰਕੇ ਆਪਾਂ ਕਣਕ ਵਿੱਚ ਜ਼ਿੰਕ ਪਾਉਂਦੇ ਨਹੀਂ ਹੈਗੇ, ਜਿਹਦੇ ਕਰਕੇ ਝਾੜ ਵੀ ਆਪਣਾ ਕਈ ਵਾਰੀ ਜ਼ਿੰਕ ਦੀ ਤੱਤ ਦੀ ਘਾਟ ਕਾਰਨ ਹੀ ਬਹੁਤ ਘੱਟ ਜਾਂਦਾ। ਕਣਕ ਦੇਖਣ ਨੂੰ ਬਹੁਤ ਵਧੀਆ ਰਹਿੰਦੀ, ਝਾੜ 'ਚ ਜਾ ਕੇ ਕੁਛ ਨਹੀਂ ਝੜਦੀ। ਜ਼ਿੰਕ ਵੀ ਆਪਣਾ ਇਸ ਵਿੱਚ ਢਾਈ ਪਰਸੈਂਟ ਪਾਇਆ ਜਾਂਦਾ। ਅਤੇ ਅਗਲਾ ਨੰਬਰ ਸਲਫਰ। ਜਿੱਦਾਂ ਕਿ ਆਪਣੇ ਜ਼ਿਆਦਾ ਪਾਣੀ ਲੱਗਣ ਕਾਰਨ ਜਾਂ ਕਿ ਜ਼ਿਆਦਾ ਮੀਂਹ ਪੈਣ ਕਾਰਨ ਅਤੇ ਰੇਤਲੇ ਵਾਹਣਾਂ 'ਚ ਆਮ ਕਰਕੇ ਸਲਫਰ ਘਾਟ ਆ ਜਾਂਦੀ ਹੈ ਅਤੇ ਬਾਰ੍ਹਾਂ ਪਰਸੈਂਟ ਇਸ ਵਿੱਚ ਸਲਫਰ ਪਾਇਆ ਜਾਂਦਾ। ਬਹੁਤ ਵਧੀਆ ਕੰਬੀਨੇਸ਼ਨ ਬਣਾਇਆ ਗਿਆ। ਇਸਦੀ ਆਪਾਂ ਡੋਜ਼ ਕਿੰਨੀ ਵਰਤਣੀ ਆ? ਇਸਦੀ ਡੋਜ਼ ਲੈਣੀ ਹੈਗੀ ਆਪਾਂ ਪੰਜ ਸੌ ਤੋਂ ਛੇ ਸੌ ਗ੍ਰਾਮ ਪਾ ਸਕਦੇ ਹਾਂ ਕਿੱਲੇ ਦੀ, ਅਤੇ ਕਿੱਲੋ ਦਾ ਪੈਕਟ ਹੁੰਦਾ, ਮਤਲਬ ਦੋ ਕਿੱਲਿਆਂ 'ਚ ਆਰਾਮ ਨਾਲ ਹੋ ਜਾਂਦਾ। ਪੰਜ ਸੌ ਤੋਂ ਛੇ ਸੌ ਗ੍ਰਾਮ ਡੋਜ਼ ਆਪਾਂ ਪਾ ਸਕਦੇ ਹਾਂ। ਅਤੇ ਇਸ ਦੇ ਨਾਲ ਆਪਾਂ ਐਡ ਕੀ ਕਰਨਾ ਜੇ ਆਪਾਂ ਇਸਦਾ ਰਿਜ਼ਲਟ ਹੋਰ ਜ਼ਿਆਦਾ ਵਧੀਆ ਲੈਣਾ, ਇਸ ਦਾ ਰਿਜ਼ਲਟ ਜ਼ਿਆਦਾ ਟੋਪ ਦਾ ਲੈਣਾ? ਕਣਕ ਆਪਣੀ ਲਾ ਲਓ ਸੱਤਰ ਦਿਨ ਤੋਂ ਥੱਲੇ ਥੱਲੇ ਆ, ਅਤੇ ਆਪਾਂ ਇਸ ਵਿੱਚ ਕਿੱਲੋ ਤੋਂ ਡੇਢ ਕਿੱਲੋ ਨਾਲ ਇਸ ਦੇ ਯੂਰੀਆ ਐਡ ਕਰ ਸਕਦੇ ਹਾਂ। ਲਾ ਲਓ ਕਿੱਲੋ ਤੋਂ ਡੇਢ ਕਿੱਲੋ ਯੂਰੀਆ ਹੋ ਗਿਆ ਅਤੇ ਪੰਜ ਸੌ ਗ੍ਰਾਮ ਮੇਜਰ ਸੋਲ ਹੋ ਗਿਆ, ਅਤੇ ਆਪਾਂ ਸੌ ਲੀਟਰ ਪਾਣੀ ਘੱਟੋ ਘੱਟ ਲਾਉਣਾ। ਬਹੁਤ ਜ਼ਿਆਦਾ ਟੋਪ ਦਾ ਰਿਜ਼ਲਟ ਆਊਗਾ ਇਸ ਦਾ। ਆਪਾਂ ਜੋ ਅਲੱਗ ਤੋਂ ਐਡ ਕਰਦੇ ਨੇ ਤਾਂ ਬਹੁਤ ਜ਼ਿਆਦਾ ਸ਼ਾਨਦਾਰ ਰਿਜ਼ਲਟ ਮਿਲਦਾ ਇਸ ਵਿੱਚ ਇਸ ਦਾ, ਅਤੇ ਜੋ ਕਿ ਯੂਰੀਆ ਇਸ ਵਿੱਚ ਹੁੰਦਾ ਨਹੀਂ ਹੈਗਾ। ਅਤੇ ਬਾਕੀ ਇਸ ਦੀ ਆਪਾਂ ਯੂਜ਼ ਕਰ ਸਕਦੇ ਹਾਂ, ਘੱਟ ਤੀਹ ਦਿਨ ਤੋਂ ਉੱਪਰ ਕਣਕ ਹੋਵੇ ਆਪਾਂ ਇਹਦਾ ਯੂਜ਼ ਕਰ ਸਕਦੇ ਹਾਂ, ਕਿਉਂਕਿ ਇਸ ਨੇ ਪੱਤਿਆਂ ਰਾਹੀਂ ਕੰਮ ਕਰਨਾ। ਜਿੰਨੇ ਪੱਤੇ ਕਣਕ ਦੇ ਹੋਣਗੇ ਉਨਾ ਜ਼ਿਆਦਾ ਵਧੀਆ ਕੰਮ ਕਰੂਗਾ। ਅਤੇ ਘੱਟੋ ਘੱਟ ਕਣਕ ਤੀਹ ਦਿਨ ਦੀ ਹੋਵੇ ਤਾਂ ਆਪਾਂ ਸੱਤਰ, ਪਝੱਤਰ, ਅੱਸੀ ਦਿਨ ਦੀ ਕਣਕ ਤੱਕ ਵੀ ਆਪਾਂ ਇਸਦਾ ਯੂਜ਼ ਕਰ ਸਕਦੇ ਹਾਂ। ਕਣਕ ਉੱਪਰ ਆਪਾਂ ਇਸਦੀਆਂ ਦੋ ਤੋਂ ਤਿੰਨ ਸਪਰੇਆਂ ਕਰ ਸਕਦੇ ਹਾਂ, ਵਧੀਆ ਝਾੜ ਦਊਗੀ ਕਣਕ। ਅਤੇ ਬਾਕੀ ਸਪਰੇਆਂ ਲਾ ਲਓ, ਇਹਦੀ ਸਪਰੇਅ ਤੋਂ ਸਪਰੇਅ ਦਾ ਗੈਪ ਦਸ ਦਿਨ ਦਾ ਹੋਣਾ ਬਹੁਤ ਜ਼ਰੂਰੀ ਆ ਅਤੇ ਆਪਾਂ ਦੋ ਤੋਂ ਤਿੰਨ ਸਪਰੇਆਂ ਕਰ ਸਕਦੇ ਹਾਂ, ਵਧੀਆ ਰਿਜ਼ਲਟ ਆਉਂਦਾ ਇਸ ਦੀ ਸਪਰੇਅ ਦਾ ਵੀ। ਇਹ ਆਮ ਕਰਕੇ ਅੱਜ ਕੱਲ੍ਹ ਦੇ ਕੋਰੇ ਦੇ ਦਿਨਾਂ ਵਿੱਚ ਜਾਂ ਧੁੰਦਾਂ ਦੇ ਦਿਨਾਂ ਵਿੱਚ ਕਣਕ ਮਿੱਟੀ 'ਚੋਂ ਵਿੱਚੋਂ ਜਿਹੜਾ ਕਿ ਤੱਤ ਲੈਣ ਦੇ ਲੈਣੀ ਘੱਟ ਕਰ ਦਿੰਦੀ ਆ ਅਤੇ ਉਸ ਟਾਈਮ ਇਹਦੀ ਸਪਰੇਅ ਕੀਤੀ ਜਾਵੇ ਬਹੁਤ ਵਧੀਆ ਕਣਕ ਖੜ੍ਹਦੀ ਨਹੀਂ। ਜਿੱਦਾਂ ਕਿ ਕਣਕ ਖੜ੍ਹ ਜਾਂਦੀ ਅੱਜ ਕੱਲ੍ਹ ਦੇ ਦਿਨਾਂ 'ਚ ਆ ਕੇ ਅਤੇ ਕਣਕ ਰੁਕਦੀ ਨਹੀਂ, ਕਣਕ ਵਧੀਆ ਚੱਲੀ ਰਹਿੰਦੀ। ਧੁੰਦਾਂ ਦੇ ਦਿਨਾਂ 'ਚ ਇਸ ਦੀ ਸਪਰੇਅ ਬਹੁਤ ਜ਼ਿਆਦਾ ਕਾਮਯਾਬ ਆ, ਕਿਉਂਕਿ ਕਣਕ ਦੇ ਜਿੰਨੇ ਜ਼ਰੂਰੀ ਤੱਤ ਆ ਸਾਰੇ ਉਸਨੂੰ ਪੱਤਿਆਂ ਰਾਹੀਂ ਮਿਲ ਗਏ ਅਤੇ ਇੱਕ ਹਿਸਾਬ ਦਾ ਡਾਇਰੈਕਟ ਮਿਲ ਗਏ ਅਤੇ ਕਣਕ ਨੂੰ ਇਹ ਬਹੁਤ ਧੱਕਾ ਲਾਉਂਦਾ, ਵਧੀਆ ਕਣਕ ਚੱਲ ਪੈਂਦੀ ਹੈ। ਜੇਕਰ ਕਿ ਕਣਕ ਆਪਣੀ ਥੋੜ੍ਹੀ ਗਰੋਥ ਘੱਟ ਆ ਤਾਂ ਆਪਾਂ ਇਸ ਦੀ ਇੱਕ ਸਪਰੇਅ ਕਰ ਸਕਦੇ ਹਾਂ, ਜੇ ਕਣਕ ਦੀ ਹੋਰ ਗਰੋਥ ਘੱਟ ਆ ਦੋ ਕਰ ਸਕਦੇ ਹਾਂ, ਇਹਦੀਆਂ ਤਿੰਨ ਸਪਰੇਆਂ ਵੀ ਕੀਤੀਆਂ ਜਾ ਸਕਦੀਆਂ। ਤੁਸੀਂ ਆਪਣੀ ਫਸਲ ਦੇ ਹਿਸਾਬ ਨਾਲ ਕਰ ਸਕਦੇ ਹਾਂ। ਵੈਸੇ ਇਹਦੀ ਇੱਕ ਸਪਰੇਅ ਕੀਤੀ ਜਾਵੇ ਤਾਂ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਆਉਂਦਾ। ਕਿ ਥੋੜ੍ਹੀ ਆਪਣੀ ਕਣਕ ਡਾਊਨ ਆ, ਥੋੜ੍ਹੀ ਆਪਾਂ ਨੂੰ ਲੱਗਦਾ ਥੋੜ੍ਹੀ ਜਿਹੀ ਕਣਕ 'ਚ ਕਮੀ ਰਹਿ ਗਈ, ਤਾਂ ਆਪਾਂ ਇਸ ਦੀ ਮੇਜਰ ਸੋਲ ਦੀ ਵੀ ਇੱਕ ਸਪਰੇਅ ਕਰ ਸਕਦੇ ਹਾਂ। ਵਿੱਚ ਯੂਰੀਆ ਐਡ ਜ਼ਰੂਰੀ ਕਰਨਾ, ਯੂਰੀਆ ਤੋਂ ਬਿਨਾਂ ਇਸ ਦਾ ਰਿਜ਼ਲਟ ਘੱਟ ਆਉਂਦਾ। ਇਹ ਕੋਈ ਰਿਕਮੈਂਡੇਸ਼ਨ ਨਹੀਂ ਹੈਗੀ ਵੀ ਆਪਾਂ ਇਸ ਵਿੱਚ ਯੂਰੀਆ ਐਡ ਕਰਨਾ ਹੀ ਕਰਨਾ। ਯੂਰੀਆ ਆਪਾਂ ਅਲੱਗ ਤੋਂ ਐਡ ਕਰ ਸਕਦੇ ਹਾਂ, ਜਿਸ ਨਾਲ ਕਿ ਇਸ ਵਿੱਚ ਨਾਈਟ੍ਰੋਜਨ ਨਹੀਂ ਹੁੰਦੀ, ਯੂਰੀਆ ਨਾਈਟ੍ਰੋਜਨ ਤੱਤ ਵੀ ਇੱਕ ਤੱਤ ਵੱਧ ਜਾਂਦਾ ਅਤੇ ਇਸ ਦਾ ਰਿਜ਼ਲਟ ਕਾਫੀ ਹੱਦ ਤੱਕ ਵੱਧ ਜਾਂਦਾ। ਅਤੇ ਵੈਸੇ ਤੌਰ ਆਪਾਂ ਇਸ ਨੂੰ ਯੂਰੀਆ ਤੋਂ ਬਿਨਾਂ ਵੀ ਕਰ ਸਕਦੇ ਹਾਂ, ਪੰਜ ਸੌ ਤੋਂ ਛੇ ਸੌ ਗ੍ਰਾਮ ਯੂਰੀਆ ਤੋਂ ਜੇ ਆਪਾਂ ਬਗੈਰ ਕਰਨਾ ਆਪਾਂ ਇਸ ਦੀ ਡੋਜ਼ ਛੇ ਸੌ ਗ੍ਰਾਮ ਪਾ ਸਕਦੇ ਹਾਂ। ਜੇ ਆਪਾਂ ਯੂਰੀਆ ਨਾਲ ਐਡ ਕਰਨਾ ਤਾਂ ਆਪਾਂ ਇਸ ਦੀ ਡੋਜ਼ ਪੰਜ ਸੌ ਗ੍ਰਾਮ ਰੱਖਣੀ ਅਤੇ ਇੱਕ ਕਿਲੋ ਯੂਰੀਆ ਕਿੱਲੇ ਦਾ। ਸੌ ਲੀਟਰ ਪਲੱਸ ਪਾਣੀ ਆਪਾਂ ਲਾਜ਼ਮੀ ਲਾਉਣਾ ਅਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਆਉਣਗੇ ਇਸ ਦੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਓਕੇ, ਮਿਲਦੇ ਹਾਂ ਅਗਲੀ ਵੀਡੀਓ 'ਚ।